ਮਕਬੂਲਪੁਰੇ ਏਰੀਆ ਦੇ ਵਿੱਚ ਤੁਹਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਹਾਂਜੀ, ਅੱਜ ਮਕਬੂਲਪੁਰੇ ਏਰੀਏ ਦੇ ਵਿੱਚ ਨਾਕਾ ਤੇ ਵੈਸੇ ਸਾਡਾ ਰੋਜ਼ ਹੀ ਲੱਗਦਾ, ਅਸੀਂ ਆਪਣਾ ਪੁਆਇੰਟ ਹੀ ਚੇਂਜ ਕੀਤਾ ਸੀ। ਅੱਜ ਅਸੀਂ ਜੋਸ਼ਨ ਹਸਪੀਟਲ ਦੇ ਸਾਹਮਣੇ ਆਪਣਾ ਨਾਕਾ ਲਾਇਆ ਸੀ। ਇੱਥੇ ਜੀ ਬਸ ਸਾਡਾ ਇਹ ਕਿ ਬੁਰੇ ਅਨਸਰਾਂ ਨੂੰ ਨੱਥ ਪਾਉਣੀ ਤੇ ਜਿਹੜੇ ਅਨਆਇਡੈਂਟੀਫਾਈਡ ਸਸਪੀਸ਼ੀਅਸ ਵਹੀਕਲਸ ਵਗੈਰਾ ਘੁੰਮਦੇ ਆ, ਸਸਪੈਕਟਡ ਪਰਸਨਸ ਘੁੰਮਦੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੇ ਬਣਦੀ ਕਾਰਵਾਈ।
ਮੈਡਮ, ਤੁਹਾਨੂੰ ਸਿੰਘਮ ਦੇ ਨਾਂ ਤੇ ਵੀ ਜਾਣਿਆ ਜਾਂਦਾ, ਕਿੱਦਾਂ ਵੇਰਕੇ ਤੁਸੀਂ ਡਿਊਟੀ ਕੀਤੀ ਆ ਤੇ ਉੱਥੋਂ ਇਲਾਕੇ 'ਚ ਸਫਾਈ ਕੀਤੀ, ਕਿੱਦਾਂ ਲੱਗਦਾ ਥਾਣਾ ਮਕਬੂਲਪੁਰੇ ਏਰੀਆ ਦੇ ਵਿੱਚ ਵੀ ਹੁਣ ਲੱਗਦਾ ਨੱਥ ਪਾਈ ਜਾਏਗੀ?
ਦੇਖੋ ਜੀ, ਸਿੰਘਮ ਤੇ ਸਾਰੀ ਪੁਲਿਸ ਹੀ ਹੈ, ਪਾਰਟਿਕੂਲਰ ਆਪਾਂ ਇੱਕ ਇਨਸਾਨ ਨੂੰ ਨਹੀਂ ਕਹਿ ਸਕਦੇ, ਇਹ ਤੇ ਟੀਮ ਵਰਕ ਹੁੰਦਾ ਆ। ਤੇ ਵੇਖੋ ਜੀ, ਥਾਣੇ ਦੀ ਟੀਮ, ਥਾਣੇ ਦਾ ਜਿਹੜਾ ਸਟਾਫ ਹੈਗਾ ਬਹੁਤ ਕੋਆਪਰੇਟਿਵ ਹੈਗਾ ਆ, ਸਾਰੇ ਰਲ ਕੇ ਕੰਮ ਕਰਦੇ। ਹੁਣ ਵੀ ਜਿਹੜੀ ਨਾਕਾਬੰਦੀ ਹੋਈ ਸੀ, ਉਹ ਵੀ ਸਾਰਿਆਂ ਨੇ ਰਲ ਕੇ ਕੀਤੀ ਆ ਤੇ ਸਾਰਿਆਂ ਦੇ ਸਹਿਯੋਗ ਨਾਲ ਇੱਥੇ ਵਧੀਆ ਜਿਹੜਾ ਆ ਸਾਨੂੰ ਰਿਸਪੌਂਸ ਮਿਲਿਆ।
ਕਿੰਨੀਆਂ ਗੱਡੀਆਂ ਬੌਂਡ ਕੀਤੀਆਂ ਗਈਆਂ ਜੀ, ਕਿੰਨੇ ਚਲਾਨ ਆ ਜੀ?
1 ਘੰਟਾ ਨਾਕਾ ਲਗਾਇਆ ਸੀ ਰੀਸੈਂਟਲੀ, ਹੁਣ ਆਪਣਾ ਪੁਆਇੰਟ ਚੇਂਜ ਕਰਕੇ ਤੇ 1 ਘੰਟੇ 'ਚ ਅਸੀਂ ਚਾਰ ਵਹੀਕਲ ਇੰਪਾਊਂਡ ਕੀਤੇ ਆ ਤੇ 10 ਚਲਾਨ ਕੀਤੇ ਆ।
ਤੇ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਦੇਖੋ, ਸ਼ਰਾਰਤੀ ਅਨਸਰ ਭਾਵੇਂ ਕਿਤੇ ਵੀ ਹੋਣ, ਸਭ ਨੂੰ ਇਹੀ ਮੈਸੇਜ ਹੈ ਕਿ ਅਸੀਂ ਆਪਣਾ ਸਮਾਜ ਜਿਹੜਾ ਹਰਿਆ ਭਰਿਆ ਬਣਾਉਣਾ ਆ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨ ਨੂੰ ਅਸੀਂ ਇੱਕ ਵਧੀਆ ਮਾਹੌਲ ਦੇਣਾ ਆ। ਇਸ ਕਰਕੇ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਬੁਰੇ ਕੰਮ ਛੱਡੀਏ ਤੇ ਸਹੀ ਕੰਮਾਂ 'ਚ ਪੁਲਿਸ ਦਾ, ਪ੍ਰਸ਼ਾਸਨ ਦਾ ਸਾਥ ਦਈਏ।
ਮੈਡਮ, ਤੁਹਾਨੂੰ ਅੱਜ 4 ਦਿਨ ਹੋਏ ਜੀ, 4 ਦਿਨਾਂ ਵਿੱਚ ਤੁਹਾਡੇ ਵੱਲੋਂ 10 ਤੋਂ ਜ਼ਿਆਦਾ ਪਰਚੇ ਦਿੱਤੇ ਗਏ ਆ, ਕੀ ਕਹਿਣਾ ਚਾਹੁੰਦੇ ਹੋ? ਫਿਰ ਵੀ ਲੋਕ ਸ਼ਰਾਰਤੀ ਅਨਸਰ ਹਟਦੇ ਨਹੀਂ ਆ ਜੀ।
ਦੇਖੋ ਜੀ, ਇਹ ਸਾਡੇ ਮਾਣਯੋਗ ਡੀਜੀਪੀ ਸਾਹਿਬ, ਸਾਡੇ ਮਾਣਯੋਗ ਕਮਿਸ਼ਨਰ ਪੁਲਿਸ ਸ਼੍ਰੀ ਭੁੱਲਰ ਸਾਹਿਬ ਜੀ ਦੁਆਰਾ ਸਾਨੂੰ ਸਾਰਿਆਂ ਨੂੰ ਬਹੁਤ ਸਹਿਯੋਗ ਕੀਤਾ ਜਾਂਦਾ ਹੈ। ਸਮੇਂ-ਸਮੇਂ ਤੇ ਉਹਨਾਂ ਵੱਲੋਂ ਸਾਨੂੰ ਜੋ ਗਾਈਡਲਾਈਨ ਦਿੱਤੀਆਂ ਜਾਂਦੀਆਂ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਆਪਣਾ ਕੰਮ ਹੈਗਾ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ। ਤੇ ਪੁਲਿਸ ਨੂੰ ਜਿਹੜਾ ਆ, ਦੇਖੋ ਜੀ, ਕੰਮ ਤੇ ਸਾਰੇ ਹੀ ਕਰਦੇ ਆ, ਅਗਰ ਸਾਡੇ ਆਫੀਸਰਸ ਦਾ ਸਾਡੇ ਤੇ ਹੱਥ ਹੋਏਗਾ, ਸਾਨੂੰ ਹੱਲਾਸ਼ੇਰੀ ਮਿਲੇਗੀ ਕਿ ਅਸੀਂ ਹੋਰ ਵਧੀਆ ਮਿਹਨਤ ਦੇ ਨਾਲ ਜਿਹੜਾ ਕੰਮ ਕਰਦੇ ਹਾਂ। ਪਲੱਸ ਇਹ ਪਬਲਿਕ ਦਾ ਸਹਿਯੋਗ ਜਿਹੜਾ ਇਹਦੇ ਵਿੱਚ ਉਹਦਾ ਵੀ ਬਹੁਤ ਜ਼ਿਆਦਾ ਹੱਥ ਹੈ ਕਿ ਪਬਲਿਕ ਸਾਨੂੰ ਸਮੇਂ-ਸਮੇਂ ਤੇ ਜਿਹੜੀ ਆ ਸਹੀ ਇਨਫੋਰਮੇਸ਼ਨ ਦੇਵੇ ਤੇ ਸਾਡਾ ਸਾਥ ਦੇਵੇ, ਸਾਡੇ ਕੰਮਾਂ ਦੀ ਸ਼ਲਾਘਾ ਕਰੇ, ਸਹੀ ਕੰਮਾਂ ਨੂੰ ਰਿਸਪੌਂਸ ਦੇਵੇ। ਤੇ ਜਦੋਂ ਅਸੀਂ ਸਹੀ ਕੰਮ ਕਰਦੇ ਹਾਂ, ਉਹ